ਤੁਸੀਂ ਦੇਖ ਸਕਦੇ ਹੋ, ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਰਮਜੀਤ ਸਿੰਘ ਅਨਮੋਲ ਜੋ ਪਹੁੰਚ ਚੁੱਕੇ ਆ ਔਰ ਅੱਜ ਉਹ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਆ। ਬਹੁਤ ਹੀ ਭਾਰੀ ਇਕੱਠ ਦੇ ਨਾਲ, ਬਹੁਤ ਹੀ ਭਾਰੀ ਇਕੱਠ ਦੇ ਨਾਲ ਉਹ ਫਰੀਦਕੋਟ ਲਈ ਰਵਾਨਾ ਹੋਣਗੇ ਔਰ ਥੋੜ੍ਹੀ ਦੇਰ ਤੱਕ ਗਿੱਪੀ ਗਰੇਵਾਲ ਜੀ, ਟੀਨੂ ਢਿੱਲੋਂ ਜੀ, ਬਾਈ ਪੰਮੀ ਜੀ ਵੀ ਇੱਥੇ ਪਹੁੰਚਣਗੇ।
ਮੇਰੀ ਬੇਨਤੀ ਹੈ ਸਾਰੇ ਐਮਐਲਏ ਸਾਹਿਬਾਨ ਨੂੰ ਕਿ ਉਹ ਗੱਡੀ ਦੇ ਉੱਪਰ ਆ ਜਾਣ। ਸਪੀਕਰ ਸਾਹਿਬ ਨੂੰ।
ਬਹੁਤ ਹੀ ਭਾਰੀ ਇਕੱਠ ਦੇ ਨਾਲ ਕਰਮਜੀਤ ਅਨਮੋਲ ਲੋਕ ਸਭਾ ਹਲਕਾ ਫਰੀਦਕੋਟ ਤੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਹੈ। ਉਹਨਾਂ ਦੇ ਨਾਲ ਵਿਧਾਨ ਸਭਾ ਦੇ ਸਪੀਕਰ
ਆ ਗਿਆ, ਮੀਨੂ ਢਿੱਲੋਂ ਵੀ ਆ ਗਿਆ, ਥੋੜੇ ਮਿੰਟਾਂ ਦੇ ਵਿੱਚ ਤੁਹਾਡੇ ਸਾਹਮਣੇ ਹੋਣਗੇ।
ਤੁਸੀਂ ਦੇਖ ਸਕਦੇ ਹੋ, ਕਰਮਜੀਤ ਸਿੰਘ ਅਨਮੋਲ ਭਾਰੀ ਇਕੱਠ ਦੇ ਨਾਲ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ ਜਾ ਰਹੇ ਹੈ।
ਸਾਰੇ ਐਮਐਲਏ ਸਾਹਿਬਾਨ ਗੱਡੀ ਦੇ ਉੱਪਰ ਆ ਜਾਣ। ਸਾਰੇ ਐਮਐਲਏ ਸਾਹਿਬਾਨ ਗੱਡੀ ਦੇ ਉੱਪਰ ਆ ਜਾਣ।
ਫਰੀਦਕੋਟ ਵਾਲਿਆਂ ਦੇ ਇਹੋ ਹੀ ਬੋਲ, ਸਾਡਾ ਐਮਪੀ, ਸਾਡਾ ਐਮਪੀ, ਸਾਡਾ ਐਮਪੀ। ਆਮ ਆਦਮੀ ਜਿੰਦਾਬਾਦ, ਆਮ ਆਦਮੀ ਜਿੰਦਾਬਾਦ। ਕੀ ਹਾਲ ਹੈ ਸਰ?
ਇੱਧਰ ਹੀ ਆ ਜਾਓ।
ਠੀਕ ਹੈ, very good, thank you, thank you. ਕੱਲ ਠੀਕ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਠੀਕ ਹੈ, ਤੁਸੀਂ ਲਾ ਲਓ। ਬਾਈ ਜੀ, ਰਸਤਾ ਛੱਡ ਦਿਓ। ਗਿੱਪੀ, ਗਿੱਪੀ ਜੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ।
ਸਾਥੀਓ, ਆਪਣੀ ਆਪਣੀ ਗੱਡੀ ਦੇ ਵਿੱਚ ਬੈਠ ਜਾਓ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਗੱਡੀ ਦੇ ਵਿੱਚ ਬੈਠ ਜਾਓ ਤੇ ਆਪਾਂ ਅਨੁਸ਼ਾਸਨ ਦੇ ਵਿੱਚ ਚੱਲਾਂਗੇ। ਗੱਡੀਆਂ ਸਾਰੀਆਂ ਇਸ ਵੱਡੀ ਗੱਡੀ ਦੇ ਪਿੱਛੇ ਲੱਗਣਗੀਆਂ। ਆ 35 ਨੰਬਰ ਗੱਡੀ ਅੱਗੇ ਲੈ ਜਾਓ ਬਾਈ, ਅਗਲੀਆਂ ਗੱਡੀਆਂ ਅੱਗੇ ਲੈ ਜਾਓ। ਸਾਡੇ ਸਾਰੇ ਐਮਐਲਏ ਸਾਹਿਬ ਪਹੁੰਚ ਚੁੱਕੇ ਨੇ। ਲੇਗਾ ਬਾਈ, ਆ ਪੁਲਿਸ ਵਾਲੀ ਗੱਡੀ ਥੋੜੀ ਅੱਗੇ ਕਰ ਲਓ। ਬਾਈ, ਆ ਗੱਡੀ ਅੱਗੇ ਕਰੋ ਪੁਲਿਸ ਵਾਲੀ। ਮੀਡੀਆ ਵਾਲੀ ਗੱਡੀਆਂ ਦੇ ਉੱਤੇ ਅੱਗੇ ਲੈ ਜਾਓ, ਮੀਡੀਆ ਵਾਲੀ ਗੱਡੀ ਨੂੰ ਅੱਗੇ ਲੈ ਜਾਓ, ਮੀਡੀਆ ਵਾਲੀ ਗੱਡੀ ਨੂੰ ਅੱਗੇ ਲੈ ਜਾਓ। ਇਸ ਗੱਡੀ ਦੇ ਉੱਪਰ ਚੇਅਰਮੈਨ ਸਾਹਿਬਾਨ ਤੋਂ ਬਿਨਾਂ ਬਾਕੀ ਸਾਥੀ ਨਾ ਹੋਣ। ਆਮ ਆਦਮੀ ਪਾਰਟੀ, ਕਰਮਜੀਤ। ਰੋਕ ਲਓ, ਰੋਕ ਲਓ। ਸਾਰੇ ਸਾਥੀ ਆਪਣੀ ਗੱਡੀਆਂ 'ਚ ਬੈਠ ਜਾਣ।
ਤੁਸੀਂ ਦੇਖ ਸਕਦੇ ਹੋ, ਅੱਜ ਕਰਮਜੀਤ ਸਿੰਘ ਅਨਮੋਲ ਲੋਕ ਸਭਾ ਪਾਰਲੀਮੈਂਟ ਦਾ ਇਲੈਕਸ਼ਨ ਦੇ ਕਾਗਜ਼ ਭਰਨ ਜਾ ਰਹੇ ਹੈ ਔਰ ਬਹੁਤ ਹੀ ਭਾਰੀ ਇਕੱਠ ਨਾਲ ਇੱਥੋਂ ਕਾਫਲਾ ਜਾ ਰਿਹਾ ਹੈ। ਉਹਨਾਂ ਨੇ ਉਮੀਦ ਜਤਾਈ ਹੈ ਕਿ ਮੈਂ ਕਰੀਬ 2 ਲੱਖ ਤੋਂ ਉੱਪਰ ਵੋਟਾਂ ਨਾਲ ਜਿੱਤ ਹਾਸਲ ਕਰਾਂਗਾ। ਮੈਂ Ramesh Gabba, Indian TV news, Kotkapura, Punjab.